ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਦ ਆ ਗਿਆ ਜੀ ਵੈਸੇ ਦੇਖ ਕੇ। ਇੰਨੀ ਗਰਮੀ ਦੇ ਵਿੱਚ ਇੰਨੀ ਸ਼ਿੱਦਤ ਨਾਲ ਬਹਿ ਕੇ ਕੋਈ ਰਿਸ਼ਤੇਦਾਰ ਨਹੀਂ ਰਿਸ਼ਤੇਦਾਰ ਨੂੰ ਉਡੀਕਦਾ, ਜਿੱਦਾਂ ਤੁਸੀਂ ਉਡੀਕੀ ਜਾਂਦੇ ਹੋ। ਇੱਥੋਂ ਪਤਾ ਲੱਗਦਾ ਕਿ ਕਿੰਨੀ ਮੁਹੱਬਤ, ਕਿੰਨਾ ਖਲੂਸ ਕਰਮਜੀਤ ਬਾਈ ਵਾਸਤੇ ਤੁਹਾਡੇ ਦਿਲ ਦੇ ਵਿੱਚ। ਦੇਖੋ, ਮੈਂ ਜਦੋਂ ਦੀ ਇਲੈਕਸ਼ਨ ਪੰਜਾਬ 'ਚ ਅਨਾਉਂਸ ਹੋਈ, ਪਹਿਲੀ ਗੱਲ ਤਾਂ ਮੇਰਾ ਅੱਜ ਸੰਬੰਧ ਕਿਸੇ ਪੋਲੀਟੀਕਲ ਪਾਰਟੀ ਨਾਲ ਵੈਸੇ ਨਹੀਂ, ਮੈਂ ਤਾਂ ਆਪਣੀ ਲਾਈਨ 'ਚ ਕੰਮ ਕਰ ਰਿਹਾ। ਔਰ ਜਦੋਂ ਦੇ ਇਲੈਕਸ਼ਨ ਸ਼ੁਰੂ ਹੋਏ ਨੇ, ਮੈਂ ਪਹਿਲੀ ਵਾਰੀ ਕਿਸੇ ਪੋਲੀਟੀਕਲ ਸਮਾਗਮ 'ਚ ਆਇਆ, ਪਹਿਲੀ ਵਾਰੀ। ਔਰ ਉਹ ਵੀ ਇਸ ਕਰਕੇ ਆਇਆ ਕਿ ਪੋਲਿਟਿਕਸ ਸਾਡੀ ਜ਼ਿੰਦਗੀ ਦਾ ਹਿੱਸਾ ਤਾਂ ਹੈ ਹੀ ਹੈ ਨਾ। ਸਾਨੂੰ ਲੋਕ ਤਾਂ ਚਾਹੀਦੇ ਜਿਹੜੇ ਤੁਹਾਡੀ ਗੱਲ ਕਰ ਸਕਣ, ਤੁਹਾਡੀ ਨੁਮਾਇੰਦਗੀ ਕਰ ਸਕਣ। ਸੋ ਕਰਮਜੀਤ, ਪਿਛਲੇ 20 ਸਾਲ ਤੋਂ ਅਸੀਂ ਇਕੱਠੇ ਹਾਂ। ਪੰਜਾਬੀ 'ਚ ਕਹਿੰਦੇ, ਸਹੁੰ ਖਾਈਏ ਜੀ ਦੀ, ਨਾ ਪੁੱਤ ਦੀ ਨਾ ਧੀ ਦੀ। ਧੀ ਪੁੱਤ ਦੀ ਸਹੁੰ ਨਹੀਂ ਤੁਸੀਂ ਖਾ ਸਕਦੇ, ਆਪਣੇ ਜੀ ਦੀ ਤਾਂ ਖਾ ਸਕਦੇ ਹੋ ਨਾ, ਮੇਰੇ ਅੰਦਰ ਕੀ ਹੈ। ਸੋ ਮੈਂ ਆਪਣੇ ਜੀ ਤੋਂ ਇਹ ਗੱਲ ਕਹਿ ਸਕਦਾ ਕਿ ਮੈਂ ਜ਼ਿੰਦਗੀ 'ਚ ਜਿਹੜੇ ਕੋਈ ਨਫੀਸ ਬੰਦੇ ਮੈਨੂੰ ਹੁਣ ਤੱਕ ਦੀ ਜ਼ਿੰਦਗੀ 'ਚ ਮਿਲੇ ਹੋਣਗੇ, ਪੰਜ ਬੰਦੇ ਕੋਈ ਜਿਹੜੇ ਮੈਂ ਕਹਾਂ ਬਹੁਤ ਪਾਏਦਾਰ ਬੰਦੇ ਨੇ, ਤੇ ਪਹਿਲਿਆਂ 'ਚ ਨਾਮ ਕਰਮਜੀਤ ਦਾ ਆਉਂਦਾ ਜੀ। ਮੈਂ ਇਹ ਛੋਟੇ ਭਾਈ ਨੂੰ ਬਹੁਤ ਪਿਆਰ ਕਰਦਾ। ਉਹਦਾ ਰੀਜ਼ਨ ਇਹੀ ਹੈ ਕਿ ਜਦੋਂ ਬੰਦਾ ਥੱਲਿਓਂ ਉੱਠਦਾ ਨਾ, ਜਾਂ ਤਾਂ ਉਹ ਬਹੁਤ ਵੱਡਾ ਹੋਣ ਤੋਂ ਬਾਅਦ ਜਾਂ ਤਾਂ ਬਹੁਤ ਚੰਗਾ ਹੋ ਜਾਂਦਾ ਜਾਂ ਬਹੁਤ ਮਾੜਾ ਹੋ ਜਾਂਦਾ। ਔਰ ਸਭ ਤੋਂ ਔਖਾ ਹੁੰਦਾ ਥੱਲਿਓਂ ਉੱਠ ਕੇ ਵੱਡੇ ਬਣਨਾ ਤੇ ਫਿਰ ਚੰਗੇ ਰਹਿਣਾ। ਸੋ ਇਹ ਉਹਦਾ ਇੱਕ ਜਿਉਂਦੀ ਜਾਗਦੀ ਤਸਵੀਰ ਹੈ Karamjit Anmol. ਮੈਂ ਇਹਨਾਂ ਨੂੰ ਗਰੋ ਕਰਦਿਆਂ ਦੇਖਿਆ, ਇਹਨਾਂ ਨੂੰ ਸਟਰਗਲ ਕਰਦਿਆਂ ਤੋਂ ਲੈ ਕੇ ਬੁਲੰਦੀਆਂ ਤੱਕ ਜਾਂਦਿਆਂ ਦੇਖਿਆ। ਪਰ ਇੱਕ ਇਨਸਾਨੀਅਤ ਦੇ ਨਾਲ ਜੁੜੇ ਰਹਿਣਾ, ਯਥਾਰਥ ਦੇ ਨਾਲ, ਸੱਚਾਈ ਦੇ ਨਾਲ ਜੁੜੇ ਰਹਿਣਾ, ਇਹ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਕਿਉਂਕਿ ਇੱਕ ਗੀਤ ਦੀਆਂ ਲਾਈਨਾਂ ਨੇ ਕਿ ਸਾਵੇ ਪੱਤਰ ਨੇ ਫਸਲਾਂ ਦੇ, ਅੱਜ ਕੱਲ੍ਹ ਘੱਟ ਲੱਭਦੇ ਬੰਦੇ ਚੰਗੀਆਂ ਨਸਲਾਂ ਦੇ। ਸੋ ਉਹ ਚੰਗੇ ਰਵੇ ਦੇ ਲੋਕ ਹੋਣੇ, ਚੰਗੀਆਂ ਨਸਲਾਂ ਦੇ ਲੋਕ ਇਸ ਸਮਾਜ ਚੋਂ ਜਦੋਂ ਘਟਦੇ ਜਾ ਰਹੇ ਨੇ, ਉਦੋਂ ਜਦੋਂ ਕੋਈ ਪਾਏਦਾਰ ਬੰਦਾ ਤੁਹਾਡੇ ਲਈ ਅੱਗੇ ਆਉਂਦਾ ਹੈ, ਤੁਹਾਡੇ ਲਈ ਕੁਝ ਕਰਨਾ ਚਾਹੁੰਦਾ ਹੈ, ਉਹਨੂੰ ਮੌਕਾ ਦੇਣਾ ਚਾਹੀਦਾ ਤੁਹਾਨੂੰ। ਔਰ ਮੈਂ ਗਾਰੰਟੀ ਲੈਨਾ ਕਿ ਕਰਮਜੀਤ ਜਦੋਂ ਤੁਸੀਂ ਚੁਣ ਕੇ ਪਾਰਲੀਮੈਂਟ 'ਚ ਭੇਜੋਗੇ ਤਾਂ ਸਿਰਫ ਫਰੀਦਕੋਟ ਕਨਸਟੀਚੁਐਂਸੀ ਦੀ ਨਹੀਂ, ਕਿਉਂਕਿ ਇਹਦੇ ਅੰਦਰ, ਇਹਦੇ ਖੂਨ ਦੇ ਵਿੱਚ ਪੰਜਾਬੀਅਤ ਘੁਲੀ ਹੋਈ ਹੈ, ਇਹਦੀ ਰੂਹ ਦੇ ਉੱਤੇ ਪੰਜਾਬ ਉਕਰਿਆ ਹੋਇਆ ਹੈ, ਇਹਦੇ ਸੁਭਾਅ ਦੇ ਵਿੱਚ ਪੰਜਾਬੀ ਰਲ ਗੱਡ ਹੈ। ਇਹ ਸੌਂਦਾ, ਬਹਿੰਦਾ, ਉੱਠਦਾ, ਜਾਗਦਾ, ਖਾਂਦਾ, ਪੀਂਦਾ ਪੰਜਾਬ ਦਾ ਫਿਕਰ ਕਰਦਾ, ਪੰਜਾਬੀ ਦੀ ਗੱਲ ਕਰਦਾ, ਪੰਜਾਬੀਆਂ ਦੀ ਗੱਲ ਸੋਚਦਾ ਹੈ। ਇਹ ਕਲਾਕਾਰ ਤਾਂ ਹੈ ਬਹੁਤ ਵਧੀਆ, ਇਨਸਾਨ ਬਹੁਤ ਅੱਛਾ ਹੈ।
ਮੈਂ ਹੁਣੇ ਵੀ ਦੱਸ ਰਿਹਾ ਸੀ ਕਿ ਮੈਨੂੰ ਕਿਹੜੀਆਂ ਗੱਲਾਂ ਕਿਸੇ ਸ਼ਖਸੀਅਤ 'ਚ ਚੰਗੀਆਂ ਲੱਗਦੀਆਂ। ਅੱਜ ਵੀ ਜਦੋਂ ਕਿਸੇ ਵੱਡੇ ਬੰਦੇ ਦੀ ਜਾਂ ਕਿਸੇ ਛੋਟੇ ਬੰਦੇ ਦੀ ਘਰ ਦੇ ਵਿੱਚੋਂ ਕੋਈ ਮਾਂ ਵਰਗੀ ਸ਼ਖਸੀਅਤ ਚਲੀ ਜਾਂਦੀ ਹੈ, ਉਹਦਾ ਦਿਲ ਕਰਦਾ ਕਿ ਮੈਂ ਲੋਕਾਂ ਨੂੰ ਦੱਸਾਂ ਵੀ ਅਸੀਂ ਕਿੰਨਾ ਆਪਣੀ ਮਾਂ ਨਾਲ ਕਰਦੇ ਸੀ। ਉਹ ਵੱਡੇ ਤੋਂ ਵੱਡੇ ਲੰਗਰ ਲਵਾ ਦਿੰਦਾ, ਜ਼ਿਆਦੇ ਤੋਂ ਜ਼ਿਆਦੇ ਦਾਨ ਕਰਦਾ, ਦਿਖਾਉਂਦਾ, ਭਾਵੇਂ ਕਰਜ਼ਾ ਲੈ ਕੇ ਕਰੇ, ਕਿ ਪਤਾ ਲੱਗੇ ਅਸੀਂ ਆਪਣੀ ਮਾਂ ਦਾ ਕਿੰਨਾ ਸਤਿਕਾਰ ਕੀਤਾ ਹੈ ਦੁਨੀਆ ਤੋਂ ਗਈ ਦਾ। ਪਰ ਇਹਨੇ ਜਿਵੇਂ ਸਤਿਕਾਰ ਕੀਤਾ ਸੀ, ਮੈਂ ਅੰਦਰੋਂ ਹਲੂਣਿਆ ਗਿਆ ਸੀ। ਉਧਰ ਮਾਂ ਪੂਰੀ ਹੋਈ ਹੈ, ਇੱਧਰ ਇਹਨੇ ਉੱਥੇ ਮਾਂ ਨਾਲ ਹੀ ਪ੍ਰਣ ਕਰ ਲਿਆ ਕਿ ਮੈਂ ਮਾਂ ਦੇ ਨਾਂ ਤੇ 100 ਰੁੱਖ ਲਵਾਵਾਂਗਾ ਆਪਣੇ ਪਿੰਡ 'ਚ। ਔਰ 100 ਰੁੱਖ ਲਵਾਏ ਕਰਮਜੀਤ ਨੇ। ਉਸ ਤੋਂ ਬਾਅਦ ਸਬਰ ਨਹੀਂ ਆਇਆ, ਪਤਾ ਲੱਗਾ ਕਿ ਅਸੀਂ ਸ਼ਹਿਰਾਂ 'ਚ ਰਹਿਣ ਲੱਗ ਗਏ, ਪਰ ਪਿੰਡਾਂ ਦੇ ਵਿੱਚ ਅੱਜ ਵਾਤਾਵਰਨ ਖਰਾਬ ਹੋ ਰਹੇ ਨੇ। ਰੋਜ਼ ਖਬਰਾਂ ਪੜ੍ਹਦੇ ਹਾਂ ਵੀ ਇੱਕ ਮਰਲੇ ਜ਼ਮੀਨ ਪਿੱਛੇ ਭਰਾ ਨੇ ਭਰਾ ਦੇ ਗੋਲੀ ਮਾਰਤੀ, ਇੱਕ ਕਨਾਲ ਪਿੱਛੇ ਭਰਾ ਭਰਾ ਨੂੰ ਵੱਢਣ ਤੱਕ ਜਾਂਦਾ। ਸਾਰੀ ਉਮਰ ਥਾਣੇ ਕਚਹਿਰੀ 'ਚ ਲੰਘ ਜਾਂਦੀ ਸਕਿਆਂ ਭਰਾਵਾਂ ਦੀ, ਸ਼ਰੀਕਾਂ ਦੀ, ਗੁਆਂਢੀਆਂ ਦੀ ਉਮਰ ਲੰਘ ਜਾਂਦੀ ਕਚਹਿਰੀਆਂ 'ਚ ਕਿ ਮੈਂ ਸਾਡੇ ਇੱਥੇ ਵੱਟ ਇਹਨੇ ਸਾਡੀ ਵੱਟ ਭੰਨ ਲਈ ਇਹਨੇ, ਵੱਟ ਛਿੱਲ ਲਈ, ਵੱਟ ਵੱਢ ਲਈ ਇਹਨੇ। ਇੱਕ ਵੱਟ ਪਿੱਛੇ ਲੜਾਈ ਹੋ ਜਾਂਦੀ ਹੈ। ਆਪਣੇ ਹਿੱਸੇ ਦਾ ਅੱਧਾ ਕਿੱਲਾ ਸਿਰਫ ਰੁੱਖ ਲਵਾਤੇ ਵੀ ਲੋਕੀ ਛਾਂ ਮਾਣਨ ਆ ਕੇ, ਉਹਦੇ 'ਚ ਮੈਡੀਸਨਲ ਪਲਾਂਟ ਲਵਾਤੇ ਕਰਮਜੀਤ ਨੇ ਕਿ ਕੁਦਰਤ ਨੇ ਸਾਨੂੰ ਇੰਨਾ ਕੁਝ ਦਿੱਤਾ, ਅਸੀਂ ਕੁਦਰਤ ਨੂੰ ਕੀ ਦੇ ਰਹੇ ਹਾਂ? ਇਹਨੇ ਅੱਜ ਨਹੀਂ ਲਾਏ ਉਹ ਵੀ ਐਮਪੀ ਦੀ ਇਲੈਕਸ਼ਨ ਆਉਣੀ ਹੈ। ਉਹ ਰੁੱਖ ਜਾ ਕੇ ਦੇਖ ਲਓ, ਰੁੱਖ ਜਵਾਨ ਹੋਏ ਪਏ ਨੇ। ਇਹ ਅੱਜ ਤੋਂ 2, 3, 4 ਸਾਲ ਪੁਰਾਣੀ ਗੱਲ ਹੋਣੀ ਕਰਮਜੀਤ। ਹਾਂਜੀ, 17 ਦੇ ਵਿੱਚ ਰੁੱਖ ਲਾਏ ਸੀ ਕਰਮਜੀਤ ਨੇ। ਪਰ ਇੱਕ ਅੰਦਰ ਸ਼ਿੱਦਤ, ਇੱਕ ਅੰਦਰ ਸਿੱਕ ਆਪਣੀ ਜ਼ਬਾਨ ਲਈ, ਆਪਣੀ ਮਿੱਟੀ ਲਈ। ਜਿਹੜਾ ਬੰਦਾ ਆਪਣੀ ਮਿੱਟੀ ਦਾ ਜਵਾਬਦੇਹ ਨਹੀਂ, ਆਪਣੀ ਧਰਤੀ ਦਾ ਜਵਾਬਦੇਹ ਨਹੀਂ, ਉਹ ਕਿਸੇ ਦਾ ਜਵਾਬਦੇਹ ਨਹੀਂ ਕਦੇ ਹੋ ਸਕਦਾ। ਜਿਹਨੂੰ ਇਹੀ ਨਹੀਂ ਪਤਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹਨੂੰ ਨਹੀਂ ਪਤਾ ਨਾ, ਉਹ ਕਦੇ ਇਨਸਾਨੀਅਤ ਦੇ ਕੰਮ ਵੀ ਨਹੀਂ ਆ ਸਕਦਾ। ਔਰ ਕੋਵਿਡ ਦੇ ਦਿਨਾਂ ਦੇ ਵਿੱਚ ਸਾਡੀ organisation Punjabi Film and Artist, Punjabi Television and Film Artist Association ਸਾਡੀ ਪਫਟਾ, ਉਹਦਾ ਪਹਿਲੋਂ ਮੈਂ ਪ੍ਰੈਜ਼ੀਡੈਂਟ ਰਿਹਾ, ਮੇਰੇ ਤੋਂ ਬਾਅਦ ਮੌਜੂਦਾ ਸਮੇਂ 'ਚ ਪ੍ਰਧਾਨ Karamjit Anmol. ਕੋਵਿਡ ਦੇ ਦਿਨਾਂ ਦੇ ਵਿੱਚ ਵੀ ਜਦੋਂ ਲੋਕ ਘਰੋਂ ਬਾਹਰ ਨਹੀਂ ਸੀ ਨਿਕਲ ਰਹੇ, ਉਦੋਂ ਵੀ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜੇ ਲੋਕ ਸਾਡੀਆਂ ਫਿਲਮਾਂ ਦੇਖ ਕੇ ਤਾੜੀਆਂ ਮਾਰਦੇ ਨੇ, ਜਿਹੜੇ ਬੱਚੇ ਸਾਡੇ ਜੋਕਸ ਤੇ ਕਿਲਕਾਰੀਆਂ ਮਾਰਦੇ ਨੇ, ਜਿਹੜੇ ਨੌਜਵਾਨ ਸਾਡੇ ਨਾਲ ਫੋਟੋਆਂ ਖਿਚਾਉਂਦੇ ਨੇ, ਜਿਹੜੇ ਬਜ਼ੁਰਗ ਸਾਨੂੰ ਆਸ਼ੀਰਵਾਦ ਦਿੰਦੇ ਨੇ, ਜਿੰਨੀ ਸਾਡੀ ਔਕਾਤ, ਜਿੰਨੀ ਹਸਤੀ ਹੈ, ਉਹਨਾਂ ਤੱਕ ਰਾਸ਼ਨ, ਦਵਾਈਆਂ ਪਹੁੰਚਾਈਆਂ ਜਾਣ। ਸਾਡੀ ਆਰਗੇਨਾਈਜੇਸ਼ਨ ਨੇ ਉਦੋਂ ਬਾਹਰ ਨਿਕਲ ਕੇ ਫਲੱਡਸ ਵਿੱਚ ਕੰਮ ਕੀਤਾ, ਉਦੋਂ ਵੀ ਕਰਮਜੀਤ ਦਾ ਬਹੁਤ ਵੱਡਾ ਯੋਗਦਾਨ ਸੀ ਉਹਦੇ ਵਿੱਚ। ਇਹ ਇਨਸਾਨੀਅਤ ਹੁੰਦੀ ਹੈ।
ਸਾਡੀ ਲਾਈਨ ਦੇ ਕਿੰਨੇ ਕਲਾਕਾਰ ਐਸੇ ਨੇ ਜਿਨ੍ਹਾਂ ਦਾ ਅੱਜ ਨਾਮ ਮੈਂ ਨਹੀਂ ਲੈਣਾ ਚਾਹੂੰਗਾ, ਕਿਉਂਕਿ ਆਪਣੀ ਆਪਣੀ ਸਾਰਿਆਂ ਦੀ ਪ੍ਰਾਈਵੇਸੀ ਹੁੰਦੀ ਹੈ, ਜਿਨ੍ਹਾਂ ਦੇ ਸ਼ਾਇਦ ਪੱਲੇ ਕੁਝ ਨਹੀਂ ਸੀ ਤੇ ਅੱਜ ਨਾਮ ਹੀ ਹੁੰਦਾ। ਕਰਮਜੀਤ ਨੇ ਬਾਂਹ ਫੜ ਕੇ, ਉਂਗਲੀ ਫੜ ਕੇ ਉਹਨਾਂ ਨੂੰ ਆਪਣੇ ਨਾਲ ਖੜਾ ਕੀਤਾ, ਆਪਣੇ ਵਰਗੇ ਕੀਤਾ, ਆਪਣੇ ਜਿੱਡੇ ਕੀਤਾ, ਆਪਣੇ ਨਾਲੋਂ ਵੱਡੇ ਹੁੰਦੇ ਵੀ ਵੇਖੇ। ਸੋ ਮੌਕਾ ਤੁਹਾਨੂੰ ਕੁਦਰਤ ਦਿੰਦੀ ਹੈ, ਉਹ ਮੌਕੇ ਦਾ ਫਾਇਦਾ ਤੁਸੀਂ ਉਠਾਉਣਾ ਹੁੰਦਾ। ਮੈਂ ਇੱਕ ਦੋਸਤ ਦੀ, ਵੱਡੇ ਭਰਾ ਦੀ ਹੈਸੀਅਤ ਦੇ ਨਾਲ ਇੱਥੇ ਆਇਆ ਔਰ ਇਹ ਕਹਿਣ ਆਇਆ ਕਿ ਅਗਰ Karamjit Anmol ਪਾਰਲੀਮੈਂਟ ਦੇ ਵਿੱਚ ਤੁਹਾਡੀ ਨੁਮਾਇੰਦਗੀ ਕਰਨਗੇ ਤੇ ਸਮਝੋ ਕਿ ਸਿਰਫ ਫਰੀਦਕੋਟ ਲਈ ਨਹੀਂ, ਪੰਜਾਬ ਲਈ ਬੋਲਣ ਵਾਲੀ ਇੱਕ ਜ਼ਬਾਨ ਪਾਰਲੀਮੈਂਟ ਦੇ ਵਿੱਚ ਪਹੁੰਚ ਗਈ। ਪੰਜਾਬ ਦੀ, ਪੰਜਾਬੀਅਤ ਦੀ ਗੱਲ ਕਰਨ ਵਾਲੀ ਇੱਕ ਸ਼ਖਸੀਅਤ ਜੋ ਤਨਦੇਹੀ ਦੇ ਨਾਲ ਪੰਜਾਬ ਲਈ ਉੱਥੇ ਕੰਮ ਕਰੇਗੀ। ਸੋ ਮੈਂ ਚਾਹਾਂਗਾ ਕਿ ਜੂਨ ਦੇ ਪਹਿਲੇ ਹਫਤੇ ਮੈਂ ਆਪਣੇ ਭਰਾ ਨੂੰ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕਦੇ ਵੇਖਾਂ। ਫਰੀਦਕੋਟ ਹਲਕੇ ਤੋਂ ਮੈਂਬਰ ਪਾਰਲੀਮੈਂਟ Karamjit Anmol ਜੂਨ ਦੇ ਪਹਿਲੇ ਹਫਤੇ ਸਹੁੰ ਚੁੱਕਦੇ ਹੋਣ ਤੇ ਫਰੀਦਕੋਟ ਘਰੇ ਬੈਠਾ ਤਾੜੀਆਂ ਮਾਰ ਰਿਹਾ ਹੋਵੇ। ਸੋ ਮੈਂ ਸਿਰਫ ਬੇਨਤੀ ਕਰਨ ਲਈ ਅੱਜ ਆਇਆ ਸੀ ਤੁਹਾਡੇ ਕੋਲ ਕਿ Karamjit Anmol ਤੁਹਾਡੀ ਨੁਮਾਇੰਦਗੀ, ਤੁਹਾਡੇ ਬੱਚਿਆਂ ਦੀ, ਉਹ ਮੇਰੇ ਨੌਜਵਾਨ ਵੀਰਾਂ ਦੀ, ਭੈਣਾਂ ਦੀ ਨੁਮਾਇੰਦਗੀ ਕਰਨ ਵਾਸਤੇ ਪਾਰਲੀਮੈਂਟ 'ਚ ਜਾ ਰਹੇ ਨੇ। ਤੁਹਾਡੀਆਂ ਉਹ ਦੁੱਖ ਤਕਲੀਫਾਂ, ਤੁਹਾਡੀਆਂ ਉਹ ਜ਼ਰੂਰਤਾਂ ਜਿਹੜੀਆਂ ਸਿਰਫ ਸੈਂਟਰ ਤੋਂ, ਕੇਂਦਰ ਤੋਂ ਲਈਆਂ ਜਾ ਸਕਦੀਆਂ ਨੇ, ਉਹ ਵੀ ਉਹੀ ਲੈ ਕੇ ਆ ਸਕਦਾ ਜਿਹਨੂੰ ਹਲਕ 'ਚੋਂ ਹੱਥ ਪਾ ਕੇ ਕੁਝ ਕੱਢਣਾ ਆਉਂਦਾ ਹੋਵੇ। ਸੋ ਪੰਜਾਬ ਦੇ ਨਾਲ ਬਹੁਤ ਵਾਰੀ ਵਿਤਕਰੇ ਵੀ ਹੋਏ ਨੇ, ਪਰ ਉਹ ਵੀ ਹਸਤੀਆਂ ਪੰਜਾਬ 'ਚੋਂ ਹੀ ਹੋਈਆਂ ਨੇ ਜਿਹੜੀਆਂ ਪੰਜਾਬ ਲਈ ਅਗਲੇ ਦੇ ਹਲਕ 'ਚ ਹੱਥ ਪਾ ਕੇ ਵੀ ਆਪਣਾ ਹੱਕ ਕੱਢ ਕੇ ਲਿਆਈਆਂ ਨੇ। ਸੋ ਇਹੋ ਜਿਹੇ ਨੁਮਾਇੰਦਿਆਂ ਦੀ ਲੋੜ ਹੈ। ਮੇਰੀ ਫੇਰ ਅਖੀਰ ਦੇ ਵਿੱਚ ਬੇਨਤੀ ਹੈ ਔਰ ਗੁੱਡ ਲੱਕ ਕਰਮਜੀਤ ਨੂੰ ਵੀ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਕਰਮਜੀਤ ਦੀ ਜਿੱਤ ਲਈ, ਔਰ ਤੁਹਾਨੂੰ ਵੀ ਸ਼ੁਭ ਕਾਮਨਾਵਾਂ ਕਿ ਇੱਕ ਅੱਛਾ ਮੈਂਬਰ ਪਾਰਲੀਮੈਂਟ ਤੁਹਾਨੂੰ ਜਾ ਕੇ ਪਾਰਲੀਮੈਂਟ 'ਚ ਰਿਪਰੈਜ਼ੈਂਟ ਕਰੇ। ਬਹੁਤ ਧੰਨਵਾਦ ਜੀ।